Hamdard T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਗੁਰਜੀਤ ਕੌਰ ਦੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ Dia Dentistry ਦਾ ਕਲੀਨਿਕ। ਇੱਥੇ ਅਸੀਂ ਅੱਜ ਵਿਜ਼ਿਟ ਕਰਾਂਗੇ, ਪੂਰੇ ਕਲੀਨਿਕ ਦਾ ਤੁਹਾਨੂੰ ਟੂਰ ਦਵਾਂਗੇ। ਕਿਹੜੀਆਂ-ਕਿਹੜੀਆਂ ਫੈਸਿਲਿਟੀਆਂ Dia Dentistry ਦੇ ਵੱਲੋਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ, ਉਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਇੰਸ਼ੋਰੈਂਸ ਦੇ ਵਿੱਚ ਜੇਕਰ ਤੁਸੀਂ ਆਪਣੇ ਦੰਦਾਂ ਦਾ ਟਰੀਟਮੈਂਟ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਜ਼ਰੂਰ ਵਿਜ਼ਿਟ ਕਰ ਸਕਦੇ ਹੋ। ਕੁਝ ਸਮਾਂ ਪਹਿਲਾਂ ਹੀ ਬਰੈਂਪਟਨ ਦੇ ਵਿੱਚ Dia Dentistry open ਹੋਇਆ। ਅੰਦਰ ਚੱਲਦੇ ਹਾਂ ਤੇ ਜਾਣਦੇ ਹਾਂ ਇਹਨਾਂ ਦੇ ਵੱਲੋਂ ਕਿਹੜੇ-ਕਿਹੜੇ ਟਰੀਟਮੈਂਟ ਪ੍ਰੋਵਾਈਡ ਕੀਤੇ ਜਾਂਦੇ ਨੇ। Dia Dentistry ਦੇ ਅੰਦਰ ਅਸੀਂ ਐਂਟਰ ਹੋ ਚੁੱਕੇ ਹਾਂ ਤੇ ਅੰਦਰ ਐਂਟਰ ਹੁੰਦੇ ਸਾਰ ਹੀ ਬੜਾ ਵਧੀਆ ਐਟਮੋਸਫੇਅਰ ਦੇਖਣ ਨੂੰ ਮਿਲ ਰਿਹਾ ਹੈ। ਇੱਥੇ ਸੋਫੇ ਲੱਗੇ ਹੋਏ ਨੇ, ਜਿੱਦਾਂ ਤੇ ਤੁਸੀਂ ਵੇਟਿੰਗ ਏਰੀਆ ਆ ਜਿਹੜਾ, ਇੱਥੇ ਤੁਸੀਂ ਵੇਟ ਕਰ ਸਕਦੇ ਹੋ। ਤੇ ਇੱਥੇ ਮੇਰੇ ਨਾਲ ਪ੍ਰਿਯੰਕਾ ਜੀ ਮੌਜੂਦ ਨੇ, ਉਹਨਾਂ ਤੋਂ ਅਸੀਂ ਕਲੀਨਿਕ ਦੇ ਬਾਰੇ ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਪ੍ਰਿਯੰਕਾ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ Dia Dentistry open ਕੀਤਾ ਹੈ ਹਲੇ ਬਰੈਂਪਟਨ ਵਿੱਚ ਤੇ ਡਾਊਨਟਾਊਨ ਬਰੈਂਪਟਨ, ਹਾਰਟ ਆਫ ਬਰੈਂਪਟਨ ਵਿੱਚ ਹੈਗਾ ਸਾਡਾ ਕਲੀਨਿਕ। ਤੇ ਤੁਸੀਂ ਵੇਖ ਹੀ ਰਹੇ ਹੋ, ਅਸੀਂ ਬੜਾ ਡਿਫਰੈਂਟ ਕਨਸੈਪਟ ਦੇ ਨਾਲ ਡੈਂਟਲ ਕਲੀਨਿਕ ਇੱਥੇ ਸ਼ੁਰੂ ਕੀਤਾ ਹੈ, ਜਿਹੜਾ ਅਸੀਂ ਬੜਾ ਰਿਲੈਕਸਡ, ਕੰਫਰਟੇਬਲ ਐਟਮੋਸਫੇਅਰ ਲਾ ਰਹੇ ਹਾਂ ਸਭ ਦੇ ਵਾਸਤੇ। ਤੇ ਸਾਡਾ ਮੇਨ ਏਮ ਹੈਗਾ ਕਿ ਅਸੀਂ ਸਾਰੇ ਬਰੈਂਪਟਨ ਵਾਲੇ ਲੋਕਾਂ ਨੂੰ ਅੱਛੀ ਟਰੀਟਮੈਂਟ ਅੱਛੇ ਕਾਸਟ ਤੇ ਸਟ੍ਰੈਸ ਫ੍ਰੀ ਕੰਫਰਟੇਬਲ ਐਨਵਾਇਰਮੈਂਟ ਵਿੱਚ ਦਈਏ। ਤੁਹਾਡੇ ਕੋਲ ਇੰਸ਼ੋਰੈਂਸ ਹੈਗੀ ਹੈ, ਨਹੀਂ ਹੈਗੀ ਹੈ, ਸਾਡੇ ਪ੍ਰਾਈਸਸ ਬਹੁਤ ਰੀਜ਼ਨੇਬਲ ਹੈਗੇ ਨੇ। ਇੱਕ ਵਾਰੀ ਆਓ, ਦੇਖੋ ਸਾਡਾ ਆਫਿਸ, ਟਰਾਈ ਕਰੋ, ਤੁਸ- ਤੁਹਾਨੂੰ ਬਹੁਤ ਕੰਫਰਟੇਬਲ ਲੱਗੇਗਾ, ਚੰਗਾ ਲੱਗੇਗਾ।
ਜਿਹੜੇ ਅਕਸਰ ਲੋਕ ਹੁੰਦੇ ਨੇ, ਉਹ ਇੰਡੀਆ ਪ੍ਰੈਫਰ ਕਰਦੇ ਨੇ ਜਾਣਾ ਕਿ ਦੰਦਾਂ ਦਾ ਜੇ ਕੋਈ ਕੰਮ ਟਰੀਟਮੈਂਟ ਕਰਵਾਉਣਾ ਤਾਂ ਇੰਡੀਆ ਜਾਈਏ, ਪਰ ਹੁਣ ਉਹਨਾਂ ਨੂੰ ਲੋੜ ਨਹੀਂ ਕਿ ਇੱਥੇ ਹੀ ਅਫੋਰਡੇਬਲ ਪ੍ਰਾਈਸਿਸ ਦੇ ਵਿੱਚ ਉਹਨਾਂ ਨੂੰ ਟਰੀਟਮੈਂਟ ਮਿਲ ਜਾਏ।
ਬਿਲਕੁਲ, ਕੰਫਰਟੇਬਲ ਅਫੋਰਡੇਬਲ ਪ੍ਰਾਈਸਸ ਵਿੱਚ ਤੁਹਾਨੂੰ ਮਿਲੇਗਾ। ਤੇ ਅਸੀਂ ਹਲੇ ਬਹੁਤ ਅੱਛੇ ਆਫਰ ਵੀ ਲੈ ਕੇ ਆਏ ਹਾਂ, ਜਿੱਥੇ ਅਸੀਂ ਕਲੀਨਿੰਗ ਸਿਰਫ ਸੌ ਡਾਲਰ ਵਿੱਚ ਕਰ ਰਹੇ ਹਾਂ ਤੇ ਅਗਰ ਤੁਹਾਨੂੰ ਕਿਸੇ ਦੰਦ ਵਿੱਚ ਦਰਦ ਹੈਗਾ, ਚੈੱਕਅਪ ਕਰਾਉਣਾ ਹੈ, ਤੇ ਸਿਰਫ ਅੱਸੀ ਡਾਲਰ ਵਿੱਚ ਐਕਸ-ਰੇ ਦਾ ਚੈੱਕਅਪ ਵੀ ਹੋ ਜਾਏਗਾ। ਤੇ ਤੁਸੀਂ ਆਓ, ਕਾਲ ਕਰੋ ਸਾਨੂੰ ਤੇ ਆ ਕੇ ਵੇਖੋ। ਤੇ ਤੁਸੀਂ ਵੇਖਿਆ ਹੀ ਹੈ, ਅਸੀਂ ਰੀਸੈਂਟਲੀ ਹਲੇ ਆਪਣਾ ਇਨੋਗ੍ਰੇਸ਼ਨ ਵੀ ਕੀਤਾ ਸੀ ਤੇ ਸਾਡੇ ਮੇਅਰ ਤੇ ਉਹਨਾਂ ਦੇ you know associate, ਸਾਰੇ ਕਾਉਂਸਲਰਸ ਵੀ ਆਏ ਸੀ ਇਨੋਗ੍ਰੇਸ਼ਨ ਤੇ, ਤੇ ਬੜਾ ਪੋਜ਼ਿਟਿਵ ਫੀਡਬੈਕ ਰਿਹਾ ਸਭ ਦੇ ਵੱਲੋਂ। ਅਸੀਂ ਪੂਰਾ ਨਈ ਟੈਕਨੋਲੋਜੀ ਦੇ ਨਾਲ ਡੈਂਟਲ ਆਫਿਸ ਖੋਲ੍ਹਿਆ ਹੈ, ਬਿਲਕੁਲ latest equipment, high tech technology. ਅਸੀਂ ਥ੍ਰੀ ਡੀ ਸਕੈਨ ਵੀ ਕਰਨੇ ਆ, A I use ਕਰਨੇ ਆ ਐਕਸ-ਰੇ 'ਚ, ਜਿਹੜਾ you know better diagnosis ਦਿੰਦਾ ਹੈ ਸਾਨੂੰ। ਤੇ ਤੁਹਾਨੂੰ best of best service Brampton ਵਿੱਚ ਦਿਲਾਵਾਂਗੇ। ਤੇ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਕਿ ਗਵਰਨਮੈਂਟ ਨੇ ਆ ਪਲਾਨ ਨਿਕਾਲਿਆ ਹੈ ਬੱਚਿਆਂ ਵਾਸਤੇ ਤੇ ਸਾਡੇ ਸੀਨੀਅਰ ਸਿਟੀਜ਼ਨਸ ਵਾਸਤੇ। ਅਸੀਂ ਉਹ ਪਲਾਨ ਵੀ ਐਕਸੈਪਟ ਕਰ ਰਹੇ ਹਾਂ ਤੇ ਮੈਂ ਤੁਹਾਨੂੰ ਮਿਲਾਨੀ ਹਾਂ ਡਾਕਟਰ ਸ਼ਰਮਾ ਨਾਲ, ਜਿਹੜੇ ਤੁਹਾਨੂੰ ਪਲਾਨ ਦੇ ਬਾਰੇ ਵਿੱਚ ਹੋਰ ਦੱਸਣਗੇ।
ਤਾਂ ਪ੍ਰਿਯੰਕਾ ਜੀ, ਇੱਕ ਚੀਜ਼ ਮੈਂ ਤੁਹਾਡੇ ਤੋਂ ਹੋਰ ਜ਼ਰੂਰ ਪੁੱਛਣਾ ਚਾਹੂੰਗੀ ਕਿ ਤੁਹਾਡਾ ਬੈਕਗ੍ਰਾਉਂਡ ਦਾ ਐਕਸਪੀਰੀਅੰਸ ਕੀ ਹੈ? ਤੁਸੀਂ ਉਹ ਵੀ ਇੱਕ ਵਾਰੀ ਜ਼ਰੂਰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰ ਦਿਓ।
ਮੈਨੂੰ ਵੀਹ ਸਾਲ ਹੋ ਗਏ ਨੇ ਡੈਂਟਿਸਟਰੀ ਵਿੱਚ। ਮੈਂ ਇੰਡੀਆ ਵਿੱਚ ਡੈਂਟਿਸਟ ਸੀਗੀ ਤੇ ਹੁਣ ਮੈਂ ਆਪਣਾ ਡੈਂਟਲ ਐਕਸਪੀਰੀਅੰਸ ਇੱਥੇ ਬਰੈਂਪਟਨ ਵਾਸਤੇ ਲੈ ਕੇ ਆਈ ਹਾਂ। ਵੀਹ ਸਾਲ ਦੀ ਪ੍ਰੈਕਟਿਸ ਤੇ ਹੁਣ ਇੱਥੇ ਬਰੈਂਪਟਨ ਵਿੱਚ ਐਸਟੈਬਲਿਸ਼ ਕੀਤਾ ਹੈ ਹੁਣ।
ਤੇ ਇੱਧਰ ਹੀ ਹੁਣ ਸਾਡੇ ਨਾਲ ਡਾਕਟਰ ਸਾਹਿਬ ਵੀ ਮੌਜੂਦ ਨੇ।
ਡਾਕਟਰ ਸ਼ਰਮਾ ਹੈਗੇ ਨੇ, ਇਹ ਸਾਡੇ ਟੀਮ ਦੇ ਕਾਫੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਤੁਸੀਂ ਆਪਣੇ ਆਪ ਨੂੰ ਪਹਿਲਾਂ ਮੈਂ ਚਾਹੂੰਗੀ ਇੰਟਰੋਡਿਊਸ ਕਰ ਦਿਓ, ਤੁਸੀਂ ਵੀ ਆਪਣਾ ਬੈਕਗ੍ਰਾਉਂਡ ਦੱਸ ਦਿਓ, ਤੁਹਾਨੂੰ ਕਿੰਨੇ ਸਾਲ ਦਾ ਐਕਸਪੀਰੀਅੰਸ?
ਸੋ ਮੈਂ ਵੀ ਇੰਡੀਆ 'ਚ ਡੈਂਟਿਸਟ ਸੀਗੀ, ਅ, ਘੱਟੋ ਘੱਟ ਨਹੀਂ ਦਸ ਪੰਦਰਾਂ ਸਾਲ ਮੈਂ ਆਪਣਾ ਐਕਸਪੀਰੀਅੰਸ ਹੈਗਾ ਆ ਤੇ ਮੈਂ ਇੱਥੇ ਆ ਕੇ ਡੈਂਟਿਸਟਰੀ ਕੀਤੀ ਹੈ ਐਂਡ ਇਸ ਤੋਂ ਬਾਅਦ ਵੀ ਨਾਰਥ ਅਮਰੀਕਾ 'ਚ ਹੀ ਮੇਰਾ ਐਕਸਪੀਰੀਅੰਸ ਪੰਜ ਸਾਲ ਦਾ ਹੋ ਗਿਆ ਹੈ ਤੇ ਹੁਣ ਮੈਂ Dia Dentistry ਜੁਆਇਨ ਕੀਤੀ ਹੈ। ਸੋ ਮੈਂ ਬਹੁਤ ਅ, ਆਪਣੇ ਆਪ ਨੂੰ ਅ, ਭਾਗਸ਼ਾਲੀ ਮੰਨਦੀ ਹਾਂ ਕਿ ਮੈਂ ਬਰੈਂਪਟਨ ਨੂੰ ਦੀ ਕਮਿਊਨਿਟੀ ਨੂੰ ਸਰਵ ਕਰ ਪਾ ਰਹੀ ਹਾਂ। ਤੇ ਹੁਣ ਸਾਡੇ ਕੋਲ ਜਿੱਦਾਂ ਗਵਰਨਮੈਂਟ ਨੇ ਨਵਾਂ ਕੈਨੇਡੀਅਨ ਡੈਂਟਲ ਕੇਅਰ ਪਲਾਨ ਚਲਾਇਆ ਹੈ, ਉਹਦੇ ਨਾਲ ਸਾਡੇ ਕੋਲ ਓਪਰਚੁਨਿਟੀਜ਼ ਹੋਰ ਜ਼ਿਆਦਾ ਹੋ ਗਈਆਂ ਤਾਂ ਕਿ ਆਪਾਂ ਆਪਣੀ ਕਮਿਊਨਿਟੀ ਦੀ ਹੈਲਪ ਕਰ ਸਕੀਏ।
ਤਾਂ ਡਾਕਟਰ ਸ਼ਰਮਾ, ਤੁਸੀਂ ਮੈਂਸ਼ਨ ਕੀਤਾ ਕਿ ਕੈਨੇਡੀਅਨ ਡੈਂਟਲ ਕੇਅਰ ਪਲਾਨ ਦੀ ਜਿਹੜੀ ਸੁਵਿਧਾ ਇੱਥੇ ਉਪਲਬਧ ਹੈ। ਇੱਕ ਵਾਰੀ ਮੈਂ ਚਾਹੂੰਗੀ ਜਿਹੜਾ C D C P plan ਹੈ, ਇਹਦੇ ਬਾਰੇ ਵੀ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕਰੋ ਕਿ ਪੂਰਾ ਪਲਾਨ ਦੇ ਵਿੱਚ ਕੀ ਕੀ ਹੁੰਦਾ ਹੈ।
ਓਕੇ, ਸੋ C D C P plan ਜਿਹੜਾ ਹੈ, ਉਹ ਗਵਰਨਮੈਂਟ ਦੇ ਵੱਲੋਂ ਪਲਾਨ ਹੈਗਾ ਹੈ। ਤੁਹਾਨੂੰ ਤੁਹਾਡੀ ਮੇਲ 'ਚ ਇੱਕ ਕਾਰਡ ਆਇਆ, ਇੱਕ ਐਪਲੀਕੇਸ਼ਨ ਹੋਈ ਆਈ ਹੋਣੀ ਹੈ। ਉਹ ਤੁਸੀਂ ਆਪਣਾ ਵੈਬਸਾਈਟ ਤੇ ਜਾ ਕੇ ਸਰਵਿਸ ਅੰਟੈਰੀਓ ਦੇ ਅਪਲਾਈ ਕਰਦੇ ਹੋ, ਫਿਰ ਤੁਹਾਨੂੰ ਇੱਕ ਕਾਰਡ ਮਿਲਦਾ ਆ। ਇਹ ਪਲਾਨ ਮੇਨਲੀ ਸੀਨੀਅਰਸ ਵਾਸਤੇ ਆ, ਜਿਹੜੇ ਪੈਂਹਠ ਐਂਡ ਏਜ ਅਬਵ ਹੈ, ਤੇ ਅ, ਛੋਟੇ ਬੱਚਿਆਂ ਵਾਸਤੇ ਵੀ ਆ। ਸੋ ਇਸ ਪਲਾਨ ਦੇ ਅਕੋਰਡਿੰਗ ਜੇ ਤੁਹਾਡੇ ਕੋਲ ਇੰਸ਼ੋਰੈਂਸ ਨਹੀਂ ਹੈ ਤੇ ਤੁਸੀਂ ਡੈਂਟਲ ਟਰੀਟਮੈਂਟ ਅਫੋਰਡ ਨਹੀਂ ਕਰ ਸਕਦੇ, ਜੇ ਇੰਸ਼ੋਰੈਂਸ ਨਹੀਂ ਹੈ, ਤੇ ਇਹ ਤੁਹਾਨੂੰ ਇੱਕ ਓਪਰਚੁਨਿਟੀ ਮਿਲ ਰਹੀ ਹੈ ਕਿ ਤੁਸੀਂ ਇਹਦੇ ਥਰੂ ਆਪਣੀ ਸਰਵਿਸਿਜ਼, ਡੈਂਟਲ ਸਰਵਿਸਿਜ਼ ਕਰਾ ਸਕਦੇ ਹੋ। ਸੋ ਅਸੀਂ ਇਹ ਪਲਾਨ ਨਾਲ ਰਜਿਸਟਰਡ ਹੈ, ਸਾਡਾ Dia Dentistry, ਤੇ ਅਸੀਂ ਇੱਥੇ ਹਰ ਤਰ੍ਹਾਂ ਦੇ ਪੇਸ਼ੈਂਟ ਦੇਖ ਰਹੇ ਹਾਂ ਤੇ ਅਸੀਂ ਜਿਹੜੀ ਬੈਲੈਂਸ ਬਿਲਿੰਗ ਹੈ, ਜਿੱਦਾਂ ਜੇ ਇਹ C D C P insurance government ਕੁਝ ਹੱਦ ਤੱਕ ਕਵਰ ਕਰ ਰਹੀ ਹੈ ਤੇ ਕੁਝ ਹੱਦ ਨਹੀਂ ਕਵਰ ਕਰ ਰਹੀ, ਆਪਾਂ ਉਹ ਬੈਲੈਂਸ ਬਿਲਿੰਗ ਵੀ ਨਹੀਂ ਲੈ ਰਹੇ ਹਾਂ। ਸੋ ਅਸੀਂ ਇਹ ਓਪਰਚੁਨਿਟੀ ਆਪਣੀ ਕਮਿਊਨਿਟੀ ਨੂੰ ਹੈਲਪ ਕਰਨ ਲਈ ਕਰ ਰਹੇ ਹਾਂ।
ਤੇ ਇੱਥੇ ਕਿਸੇ ਕੋਲ ਇੰਸ਼ੋਰੈਂਸ ਹੈਗੀ ਹੈ ਤਾਂ ਸਾਰੇ ਤਰ੍ਹਾਂ ਦੇ ਇੰਸ਼ੋਰੈਂਸ ਕਵਰ ਕੀਤੀਆਂ ਜਾਂਦੀਆਂ ਨੇ?
ਹਾਂਜੀ, ਇੱਥੇ ਆਪਾਂ ਸਾਰੇ ਤਰ੍ਹਾਂ ਦੀ ਇੰਸ਼ੋਰੈਂਸ ਲੈਂਦੇ ਹਾਂ, ਇਨਕਲੂਡਿੰਗ C D C P, ਜਿਹਨੂੰ ਮੈਂ ਬਾਰ-ਬਾਰ ਸਟ੍ਰੈਸ ਕਰ ਰਹੀ ਹਾਂ ਕਿਉਂਕਿ C D C P ਇੱਕ ਨਵਾਂ ਗਵਰਨਮੈਂਟ ਡੈਂਟਲ ਪਲਾਨ ਹੈ। ਮੋਸਟਲੀ ਲੋਕਾਂ ਨੂੰ ਇਹਦੇ ਬਾਰੇ ਨਹੀਂ ਪਤਾ ਹੈ। ਇਹਦੇ ਲਈ ਅਪਲਾਈ ਕਰੋ ਤੇ ਆਪਣਾ ਤੁਸੀਂ ਅ, ਦੰਦਾਂ ਦਾ ਆਪਣਾ ਇਲਾਜ ਕਰਵਾ ਸਕਦੇ ਹੋ। ਸੋ ਅਸੀਂ ਇੱਥੇ ਬਹੁਤ ਸਾਰੇ ਪੇਸ਼ੈਂਟ ਹੈ ਜਿਹੜੇ ਦੇਖੇ ਹੈ, ਜਿਹਨਾਂ ਨਾਲ ਆਪਾਂ ਦੰਦ ਭਰਨ ਵਾਲਾ ਹੈ ਜਾਂ ਦੰਦ ਕੱਢਣ ਵਾਲਾ ਆ ਜਾਂ ਬੇਸਿਕ ਕਲੀਨਿੰਗ ਹੀ ਹੈ, ਜਿਹੜੀ ਕਿ ਤੁਹਾਨੂੰ ਹੈਲਪ ਕਰਦੀ ਹੈ ਤੁਹਾਡੀ ਆਪਣਾ ਓਰਲ ਹੈਲਥ ਨੂੰ ਠੀਕ ਰੱਖਣ ਲਈ।
ਤੇ ਇਹਦੇ ਨਾਲ ਹੀ ਦੰਦਾਂ ਦੇ ਵਿੱਚ ਤਾਰ ਵੀ ਬਹੁਤ ਪਵਾਈ ਜਾਂਦੇ ਆ। ਅਕਸਰ ਹੀ ਵਿੰਗੇ ਟੇਢੇ ਦੰਦ ਹੁੰਦੇ ਨੇ ਤਾਂ ਉਦੋਂ ਤਾਰ ਪਵਾਈ ਜਾਂਦੇ, ਤਾਂ ਉਹਦੀ ਫੈਸਿਲਿਟੀ ਵੀ ਹੈਗੀ ਹੈ?
ਹਾਂ, ਉਹਦੇ ਲਈ ਆਪਾਂ ਇੱਕ ਨਵੀਂ ਟੈਕਨੋਲੋਜੀ ਲੈ ਕੇ ਆਏ ਹਾਂ। ਸਾਡੇ ਕੋਲ ਸਕੈਨਰ ਹੈ। ਸੋ ਅਸੀਂ ਅ, ਤਾਰਾਂ ਦੀ ਬਜਾਏ ਅਸੀਂ ਇਨ ਕਲੀਅਰ ਅਲਾਈਨਰਸ ਕਰਦੇ ਹਾਂ, ਜਿਹੜੇ ਕਿ ਦਿਖਦੇ ਨਹੀਂ, ਇਨਵਿਜ਼ੀਬਲ ਬ੍ਰੇਸਿਸ ਆ। ਸੋ ਉਹ ਯੰਗਸਟਰਸ ਮੋਸਟਲੀ ਲਾਈਕ ਕਰਦੇ ਆ ਤੇ ਉਹ ਜ਼ਿਆਦਾ ਇਫੈਕਟਿਵ ਹੁੰਦੇ ਆ ਕਲੀਨ ਕਰਨ ਲਈ।
ਤੇ ਮੈਮ, ਅਕਸਰ ਹੀ ਸੁਣਿਆ ਜਾਂਦਾ ਕਿ ਬੱਚੇ ਡੈਂਟਿਸਟ ਦੇ ਆਉਣ ਤੋਂ ਬਹੁਤ ਜ਼ਿਆਦਾ ਡਰਦੇ ਹੁੰਦੇ ਨੇ, ਕਹਿੰਦੇ ਨੇ ਅਸੀਂ ਨਹੀਂ ਜਾਣਾ, ਚਾਹੇ ਜਿੰਨਾ ਮਰਜ਼ੀ ਦਰਦ ਹੁੰਦਾ ਰਹੇ। ਤਾਂ ਜੇ ਇੱਥੇ ਬੱਚੇ ਆਉਣਗੇ ਤਾਂ ਉਹਨਾਂ ਨੂੰ ਕਿਵੇਂ ਟਰੀਟ ਕੀਤਾ ਜਾਊ?
ਬੱਚਿਆਂ ਦਾ ਮੈਂ ਬੇਸਿਕਲੀ ਦੱਸਾਂ ਤੇ ਮੇਰੇ ਆਪਣੇ ਦੋ ਬੱਚੇ ਆ। ਮੈਂ ਮੈਨੂੰ ਸੀਰੀਅਸਲੀ ਮੈਂ ਜਦੋਂ ਵੀ ਬੱਚਿਆਂ ਨੂੰ ਟਰੀਟ ਕਰਦੀ ਹਾਂ, I feel really good, ਕਿਉਂਕਿ ਸਾਨੂੰ ਚਾਹੀਦਾ ਕਿ ਅਸੀਂ ਸ਼ੁਰੂ ਤੋਂ ਹੀ ਬੱਚੇ 'ਚ ਹੀ ਆਪਣਾ ਓਰਲ ਹੈਲਥ ਹੈਬਿਟਸ ਦੀ ਆਪਣਾ ਐਜੂਕੇਟ ਕਰੀਏ ਤਾਂ ਕਿ ਉਹਨਾਂ ਨੂੰ ਵੱਡੇ ਹੋ ਕੇ ਉਹ ਪ੍ਰੋਬਲਮ ਆਏ ਹੀ ਨਾ। ਸੋ ਇੱਥੇ ਜਦੋਂ ਵੀ ਬੱਚੇ ਆਉਂਦੇ ਆ, obviously they are anxious, but we make them feel comfortable ਤਾਂ ਕਿ ਉਹ ਬਿਲਕੁਲ ਕੰਫਰਟੇਬਲ ਫੀਲ ਕਰਨ। ਉਹਨਾਂ ਦੇ ਪੇਰੈਂਟਸ ਵੀ ਨਾਲ ਹੁੰਦੇ ਆ, ਸੋ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ, ਟੋਇਜ਼ ਪ੍ਰੋਵਾਈਡ ਕਰਦੇ ਹਾਂ, ਸੋ ਸਟਿੱਕਰਸ ਪ੍ਰੋਵਾਈਡ ਕਰਦੇ ਹਾਂ, ਇਨਕਰੇਜਮੈਂਟ ਕਰਦੇ ਹਾਂ ਤਾਂ ਕਿ ਉਹ ਆਪਣੇ ਦੰਦਾਂ ਦਾ ਇਲਾਜ ਕਰਵਾ ਸਕਣ।
ਤੇ ਮੈਮ, Dia Dentistry ਦੇ ਉੱਤੇ ਅਪਾਇੰਟਮੈਂਟ ਬੁੱਕ ਕਰਵਾ ਕੇ ਆਉਣ ਜਾਂ ਫਿਰ ਇਦਾਂ ਵੀ ਆ ਸਕਦੇ ਆ, ਮਤਲਬ ਉਹਦਾ ਕੀ ਸਿਸਟਮ ਹੈ?
ਤੁਹਾਡਾ ਫੋਨ ਨੰਬਰ ਸਾਡਾ ਆਲਰੇਡੀ ਆਪਣਾ ਇੱਥੇ ਵੈਬਸਾਈਟ 'ਤੇ ਹੈਗਾ ਹੈ। ਤੁਸੀਂ ਹਮੇਸ਼ਾ ਸਾਨੂੰ ਕਾਲ ਕਰੋ ਤੇ ਤੁਹਾਨੂੰ ਦੱਸੋ ਕਿ ਤੁਸੀਂ ਕਦੋਂ ਆਉਣਾ ਚਾਹੁੰਦੇ ਹੋ, ਅਸੀਂ ਤੁਹਾਡੀ ਉਸੇ ਵੇਲੇ ਅਪਾਇੰਟਮੈਂਟ ਬੁੱਕ ਕਰ ਦਾਂਗੇ, ਜਿਸ ਤਰ੍ਹਾਂ ਵੀ ਅਵੇਲੇਬਿਲਿਟੀ ਹੋਏਗੀ।
Dia Dentistry ਤੇ ਜਦੋਂ ਪੇਸ਼ੈਂਟਸ ਆਉਣਗੇ ਤਾਂ ਉਹਨਾਂ ਨੂੰ ਪੇਨ ਫ੍ਰੀ ਟਰੀਟਮੈਂਟ ਮਿਲੇਗਾ ਇੱਥੇ?
ਹਾਂਜੀ, ਸੋ ਸਭ ਤੋਂ ਵੱਡਾ ਡੈਂਟਲ ਟਰੀਟਮੈਂਟ ਦਾ ਇਹੀ ਹੈ ਕਿ ਪੇਸ਼ੈਂਟ ਨੂੰ ਪੇਨ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇ ਉਹਨਾਂ ਨੂੰ ਪੇਨ ਹੋਏਗਾ ਫਿਰ ਉਹ ਸਾਰਾ ਕੁਝ ਫੀਲ ਕਰਨਗੇ। ਸਾਡਾ ਸਭ ਤੋਂ ਪਹਿਲਾ ਮਕਸਦ ਇਹੀ ਹੁੰਦਾ ਹੈ ਕਿ ਉਹਨਾਂ ਦਾ ਐਨਸਥੀਸੀਆ ਪੂਰੀ ਤਰ੍ਹਾਂ ਵਰਕਿੰਗ ਹੋਏ ਤਾਂ ਕਿ ਉਹਨਾਂ ਨੂੰ ਕੋਈ ਵੀ ਡੈਂਟਲ ਟਰੀਟਮੈਂਟ ਡਿਊਰਿੰਗ ਉਹਨਾਂ ਨੂੰ ਕੋਈ ਵੀ ਪੇਨ ਨਾ ਹੋਏ ਤੇ ਉਹ ਆਰਾਮ ਨਾਲ ਆਪਣੇ ਦੰਦ ਦਾ ਟਰੀਟਮੈਂਟ ਕਰਾ ਸਕਣ।
ਤੇ ਕੈਨੇਡਾ ਦੇ ਵਿੱਚ ਡਾਕਟਰ ਸ਼ਰਮਾ ਬੜਾ ਮਹਿੰਗਾ ਹੈ ਡੈਂਟਿਸਟ ਦਾ ਜੇ ਕੰਮ ਕਰਵਾਉਣਾ ਪੈਂਦਾ ਹੈ, ਤਾਂ ਹੀ ਜਿਹੜੇ ਇੱਥੇ ਦੇ ਇੰਡੀਅਨਸ ਨੇ ਉਹ ਪ੍ਰੈਫਰ ਕਰਦੇ ਨੇ ਕਿ ਇੰਡੀਆ ਜਾ ਕੇ ਟਰੀਟਮੈਂਟ ਕਰਾਇਆ ਜਾਵੇ। ਕਾਫੀ ਐਨ ਆਰ ਆਈਜ਼ ਉੱਥੇ ਜਾਂਦੇ ਨੇ ਟਰੀਟਮੈਂਟ ਕਰਾਉਣ। ਤਾਂ ਇੱਥੇ ਦੇ ਜਿਹੜੇ ਪ੍ਰਾਈਸਿਸ ਦੀ ਗੱਲ ਕਰੀਏ ਤਾਂ ਉਹ ਕਿਸ ਤਰ੍ਹਾਂ ਦੇ ਨੇ?
Prices most of the time ਤਾਂ ਇੰਸ਼ੋਰੈਂਸ ਹੁੰਦੀ ਹੈ ਤੇ ਉਹ ਕਵਰ ਕਰਦੇ ਹੈ, ਬਟ ਅਸੀਂ ਇੱਥੇ ਬਹੁਤ ਹੀ ਨੋਮੀਨਲ ਪ੍ਰਾਈਸਿਸ ਰੱਖੇ ਹੋਏ ਆ। ਜਿੱਦਾਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਕਿ C D C P government plan ਜਿਹੜਾ ਕਵਰ ਕਰ ਰਿਹਾ, ਜੋ ਕੋਈ ਵੀ ਬੈਲੈਂਸ ਬਿਲਿੰਗ ਹੈ ਅਸੀਂ ਉਹ ਨਹੀਂ ਲੈ ਰਹੇ ਹਾਂ, ਤਾਂ ਕਿ ਆਪਾਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਹੈਲਪ ਕਰ ਸਕੀਏ, ਜੇਕਰ ਕਿ ਉਹਨਾਂ ਨੂੰ ਬਾਹਰ ਦੇ ਆਪਣਾ ਇੰਡੀਆ ਨਹੀਂ ਨਾ ਜਾਣਾ ਪਏ ਤੇ ਇੱਥੇ ਹੀ ਉਹ ਟਰੀਟਮੈਂਟ ਕਰਾ ਸਕਣ ਤੇ ਉਹਨਾਂ ਨੂੰ ਟਿਕਟ ਨਾ ਖਰਚਣੀ ਪਏ।
ਤੇ ਇਹਦੇ ਨਾਲ ਹੀ ਡਾਕਟਰ ਸ਼ਰਮਾ, ਜਾਂਦੇ ਜਾਂਦੇ ਜਿੰਨੇ ਹਮਦਰਦ ਟੀਵੀ ਦੇ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਤੁਸੀਂ ਕੋਈ ਮੈਸੇਜ ਡਿਲੀਵਰ ਕਰਨਾ ਚਾਹੁੰਦੇ ਹੋ?
ਹਾਂ, ਮੈਂ ਚਾਹੂੰਗੀ ਕਿ ਤੁਸੀਂ ਸਾਰੇ ਬਰੈਂਪਟਨ ਵਾਸੀ ਪਲੀਜ਼ ਸਾਡੇ ਲਈ ਆਪਣਾ ਟਾਈਮ ਕੱਢੋ। ਅਸੀਂ ਕਦੇ ਵੀ ਤੁਹਾਨੂੰ ਵੇਟ ਨਹੀਂ ਕਰਾਵਾਂਗੇ, ਕਿਉਂਕਿ ਤੁਹਾਡਾ ਟਾਈਮ ਸਾਡੇ ਲਈ ਬਹੁਤ ਵੈਲਿਊਏਬਲ ਹੈ। ਅਪੋਇੰਟਮੈਂਟ ਬੁੱਕ ਕਰਾਓ, ਸਾਨੂੰ ਮੌਕਾ ਦਿਓ ਸੇਵਾ ਦਾ ਤੇ ਆਪਣੇ ਦੰਦਾਂ ਦਾ ਖਿਆਲ ਰੱਖੋ। ਆਪਾਂ ਹਮੇਸ਼ਾ ਤੁਹਾਡੇ ਲਈ ਇੱਥੇ ਅਵੇਲੇਬਲ ਹਾਂ।
ਤੇ ਜੇਕਰ ਅਪਾਇੰਟਮੈਂਟ ਬੁੱਕ ਕਰਾ ਕੇ ਆਉਣਗੇ ਤਾਂ ਉਹਨਾਂ ਨੂੰ ਵੇਟ ਨਹੀਂ ਕਰਨਾ ਪਊਗਾ ਇੱਥੇ ਆ ਕੇ?
ਬਿਲਕੁਲ ਨਹੀਂ ਵੇਟ ਕਰਨਾ ਪਊਗਾ। ਇਸੇ ਕਰਕੇ ਆਪਾਂ ਅਪੋਇੰਟਮੈਂਟ ਬੁੱਕ ਕਰਾਉਣਾ ਚਾਹੁੰਦੇ ਹਾਂ ਤਾਂ ਕਿ ਕਿਸੇ ਨੂੰ ਵੀ ਵੇਟ ਨਾ ਕਰਨਾ ਪਏ, ਕਿਉਂਕਿ ਸਾਰਿਆਂ ਦਾ ਟਾਈਮ ਇੰਪੋਰਟੈਂਟ ਹੈ ਇੱਥੇ।
ਤੇ ਇਹਦੇ ਨਾਲ ਹੀ ਪ੍ਰਿਯੰਕਾ ਜੀ, ਤੁਸੀਂ ਆਪਣੇ ਇੱਕ ਵਾਰੀ ਐਡਰੈਸ ਸ਼ੇਅਰ ਕਰ ਦਿਓ ਤੇ ਕੰਟੈਕਟ ਡਿਟੇਲਸ, ਕਿੱਥੇ ਕੰਟੈਕਟ ਕਰ ਸਕਦੇ?
ਤੁਸੀਂ ਸਾਨੂੰ ਫੋਨ ਕਰ ਸਕਦੇ ਹੋ nine zero five nine zero nine three two zero zero ਤੇ ਸਾਡਾ ਐਡਰੈਸ ਹੈਗਾ three thirty two Main Street North, Brampton। ਸਾਡਾ ਮੇਨ ਇੰਟਰਸੈਕਸ਼ਨ ਹੈਗਾ ਮੇਨ ਸਟਰੀਟ ਤੇ ਵਾਰਡਨ ਤੇ। Thank you, ਤੁਸੀਂ ਆਓ, ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ।
ਵੀਕ ਦੇ ਕਿੰਨੇ ਡੇਜ਼ ਇਹ ਜਿਹੜਾ ਕਲੀਨਿਕ ਹੈ ਖੁੱਲ੍ਹਾ ਰਹਿੰਦਾ ਹੈ?
ਅਸੀਂ ਮੰਡੇ ਟੂ ਸੈਟਰਡੇ ਖੁੱਲ੍ਹੇ ਹਾਂ। ਮੰਡੇ ਟੂ ਫਰਾਈਡੇ ਅਸੀਂ ਅ, ਸਵੇਰੇ ਦਸ ਵਜੇ ਤੋਂ ਸ਼ਾਮੀ ਸੱਤ ਵਜੇ ਤੱਕ ਹੈਗੇ ਹਾਂ ਤੇ ਸੈਟਰਡੇ ਅਸੀਂ ਦਸ ਵਜੇ ਤੋਂ ਦੋ ਵਜੇ ਤੱਕ ਹੈਗੇ ਹਾਂ।
Dia Dentistry ਦਾ ਤੁਹਾਨੂੰ ਪੂਰਾ ਟੂਰ ਪ੍ਰੋਵਾਈਡ ਕੀਤਾ ਤੇ ਕਿਹੜੀਆਂ-ਕਿਹੜੀਆਂ ਇੱਥੇ ਫੈਸਿਲਿਟੀਜ਼ ਅਵੇਲੇਬਲ ਹੈਗੀਆਂ ਨੇ, ਉਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ। ਤੇ ਜੇਕਰ ਤੁਸੀਂ ਦੰਦਾਂ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਟ੍ਰੀਟਮੈਂਟ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਜ਼ਰੂਰ Dia Dentistry ਤੇ ਪਹੁੰਚ ਸਕਦੇ ਹੋ। ਤੁਹਾਨੂੰ ਹੁਣ ਇੰਡੀਆ ਜਾਣ ਦੀ ਲੋੜ ਨਹੀਂ ਤੇ ਡਰਨ ਦੀ ਵੀ ਲੋੜ ਨਹੀਂ ਹੈਗੀ, ਕਿਉਂਕਿ ਇੱਥੇ ਪੇਨ ਫ੍ਰੀ ਟ੍ਰੀਟਮੈਂਟ ਕੀਤਾ ਜਾਂਦਾ ਆ। ਤੇ ਜਿਹੜੇ ਪੰਜਾਬੀ ਲੋਕ ਨੇ, ਉਹ ਅਕਸਰ ਡਰਦੇ ਨੇ ਕਿ ਅਸੀਂ ਡਾਕਟਰ ਦੇ ਕੋਲ ਕੈਨੇਡਾ ਦੇ ਵਿੱਚ ਜੇ ਜਾਵਾਂਗੇ ਤਾਂ ਉਹਨਾਂ ਨੂੰ ਸਮਝਾਵਾਂਗੇ ਕਿਵੇਂ ਕਿ ਸਾਨੂੰ ਪ੍ਰੋਬਲਮ ਕੀ ਹੈ। ਤਾਂ ਇੱਥੇ ਤੁਹਾਨੂੰ ਲੈਂਗੁਏਜ ਦਾ ਵੀ ਕੋਈ ਬੈਰੀਅਰ ਨਹੀਂ ਹੈਗਾ, ਤੁਸੀਂ ਇੱਥੇ ਜਿਹੜੀ ਮਰਜ਼ੀ ਭਾਸ਼ਾ ਦੇ ਵਿੱਚ ਕਮਿਊਨੀਕੇਟ ਕਰ ਸਕਦੇ ਹੋ, ਪੰਜਾਬੀ ਦੇ ਵਿੱਚ, ਹਿੰਦੀ ਦੇ ਵਿੱਚ। ਤਾਂ ਇਹ ਬੜੀ ਚੰਗੀ ਗੱਲ ਹੈ ਜਿਹੜੀ ਇੰਡੀਅਨਸ ਦੇ ਲਈ ਵੀ ਹੈ। ਜ਼ਰੂਰ ਵਿਜ਼ਿਟ ਕਰੋ ਜੇ ਤੁਹਾਨੂੰ ਦੰਦਾਂ ਦਾ ਕੋਈ ਟ੍ਰੀਟਮੈਂਟ ਦੀ ਲੋੜ ਹੈ। ਫਿਲਹਾਲ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੈਮਰਾਮੈਨ ਰਿਤਿੰਦਰ ਸਿੰਘ ਗਰੇਵਾਲ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।